मैं एआईसीसी की ओर से विंग कमांडर अनुमा आचार्य और हमारी टीम अमरीश जी और विपिन जी हम सब आज बहुत आनंदित हैं कि आपके बीच में हमारे पंजाब प्रदेश की एकमात्र मुख्यमंत्री रही राजर कौर पट्टिल जी यहाँ पर हमारे पास मौजूद हैं और जो हमारे न्यायपत्र के बारे में आपको बताएंगी और एक अच्छी बात यह है कि पंजाब की प्रदेश महिला कांग्रेस अध्यक्ष हमारे साथ हैं रंदावा मैडम और अर्शप्रीत कडियाल ये तो आपके जाने माने हैं तो बस हम आपका ज्यादा समय ना लेते हुए सीधे मुद्दे की बात मैं शुरू करेंगी और आपके सवाल जो होंगे वो कोशिश करिएगा कि केवल सो मोटो जो आज का सब्जेक्ट है उस पर आ, वो हो वो उनका ज्यादा स्वागत होगा ਸਭ ਤੋਂ ਪਹਿਲਾਂ ਤਾਂ ਮੈਂ ਐਆਈਸੀਸੀ ਤਰਫ ਤੋਂ ਔਰ ਪੰਜਾਬ ਤੋਂ ਸਾਡੇ ਰੰਧਾਵਾ ਜੀ ਤੇ ਸਾਰੇ ਜੋ ਆਫੀਸਰਸ ਵੀਰ ਆ ਰਹੇ ਨੇ ਸਾਰਿਆਂ ਨੂੰ ਜੀ ਆਇਆਂ ਨੂੰ ਵੈਲਕਮ ਕਰਦੇ ਆਂ ਔਰ ਬਹੁਤ ਅچھے ਤਰੀਕੇ ਨਾਲ ਆਪਣੀ ਡਿਊਟੀ ਨਿਭਾਉਣ ਲਈ ਆਏ ਅੱਜ ਸਾਰੇ ਪੰਜਾਬ ਚੱਲ ਕੇ ਆਏ ਆ ਦੇ ਆਰ ਆਲ ਵੈਲਕਮ ਬਹੁਤ ਵਾਹ ਨੰਬਰ 2 ਅੱਜ ਮੇਰੀ ਜਿਹੜੋ ਹਮਾਰੀ ਬਾਤ ਕਰ ਰਿਹਾ ਹੈ इनको ਦੇਖੋ ਮuje ਵੀ ਹਿੰਦੀ ਬੋਲਣਾ ਬੋਲਣ ਕੋ ਕੰਨ ਕਰਤਾ ਲੇਕਿਨ ਆਤੀ ਨਹੀਂ ਪੂਰੀ ਮੈਂ ਕਹਿੰਦੀ ਹਿੰਦੀ ਪੂਰੀ ਆਤੀ ਨਹੀਂ ਪੰਜਾਬੀ ਬੋਲ ਰਹੀ ਹੂੰ ਮੈਨੂੰ ਅੱਜ ਜੋ ਸਾਡਾ ਹੈ ਮੁੱਦਾ ਉਹ ਮੁੱਦਾ ਬਹੁਤ ਇੰਪੋਰਟੈਂਟ ਇਸ ਕਰਕੇ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਔਰਤ ਜਾਤੀ ਨੂੰ ਉੱਚਾ ਚੱਕਣ ਦੀਆਂ ਗੱਲਾਂ ਹੁੰਦੀਆਂ ਆਈਆਂ ਤਿੰਨ ਚਾਰ ਜਨਰੇਸ਼ਨਸ ਗੁਜ਼ਰ ਗਈਆਂ ਕਿ ਔਰਤ ਨੂੰ ਉੱਚਾ ਠਾਇਆ ਜਾਓ ਅੱਜ ਉਸ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ ਮਹਿਲਾਵਾਂ ਲਈ ਕੌਣ ਕੀ ਕਰ ਰਿਹਾ ਹੈ ਅਸੀਂ ਕੀ ਕੀਤਾ ਲੋਕ ਪਹਿਲਾਂ ਵਾਅਦੇ ਕਰਦੇ ਫਿਰ ਲੋਕ ਚੋਣ ਬੈਨੀਫੈਸਟੋ ਕਰਦੇ ਦੈਨ ਸਾਡੀਆਂ ਪਾਰਟੀਆਂ ਸਾਨੂੰ ਗਰੰਟੀਆਂ ਤੇ ਆਉਂਤੀਆਂ ਲੇਕਿਨ ਆਈ ਐਮ ਵੈਰੀ ਸੌਰੀ ਇਹ ਦੇਖ ਕੇ ਕਿ ਸਾਰੇ ਲੋਕਾਂ ਨੂੰ ਪਾਰਟੀਆਂ ਦੀਆਂ ਜਿਹੜੀਆਂ ਗਰੰਟੀਆਂ ਸਾਡੀਆਂ ਵਿਰੋਧੀ ਪਾਰਟੀਆਂ ਦੇ ਰਹੀਆਂ ਚਾਹੇ ਉਹ ਕਹਿੰਦੇ ਮੋਦੀ ਗਰੰਟੀ ਚਾਹੇ ਉਹ ਕਹਿੰਦੇ ਹੈ ਆਪਣਾ ਇਹਦੀ ਹੋਰ ਦੂਜੀ ਪਾਰਟੀ ਦੀ ਗਰੰਟੀ ਹੈ ਕੇਜਰੀਵਾਲ ਦੀ ਗਰੰਟੀ ਹੈ ਕਿਸੇ ਦੀ ਕਾਲੀ ਦਲ ਦੀ ਗਰੰਟੀ ਹੈ ਅੱਜ ਉਹ ਲੋਕਾਂ ਦਾ ਵਿਸ਼ਵਾਸ ਛੁੱਟਦਾ ਜਾ ਰਿਹਾ ਹੈ ਲੇਕਿਨ ਆਈ ਰੀਅਲੀ ਫੀਲ ਪ੍ਰਾਊਡ ਕਿ ਜਿਸ ਪਾਰਟੀ ਵੱਲੋਂ ਅੱਜ ਮੇਰੀ ਡਿਊਟੀ ਲਾਈ ਗਈ ਹੈ ਏਆਈਸੀਸੀ ਵੱਲੋਂ ਬੋਲਣ ਵਾਸਤੇ ਮੈਂ ਉੱਥੇ ਤੁਹਾਨੂੰ ਸਿਰਫ ਇਹ ਨਹੀਂ ਦੱਸਣਾ ਕਿ ਸਿਆਹ ਗਰੰਟੀ ਦਿੱਤੀ ਐ ਮੈਂ ਤੁਹਾਨੂੰ ਇਹ ਦੱਸਣਾ ਐ ਕਿ ਤੁਸੀਂ ਇਹ ਵੀ ਫਰਕ ਜ਼ਰੂਰ ਵਿਚਾਰਿਓ ਕਿ ਗਰੰਟੀ ਦਿੱਤੀ ਤੇ ਗਰੰਟੀ 90% ਤੋਂ ਵੱਧ ਪੂਰੀ ਕੀਨੇ ਕੀਤੀ ਇੰਪਲੀਮੈਂਟ ਕਿਸ ਪਾਰਟੀ ਦੇ ਸਮੇਂ ਵਿੱਚ ਗਰੰਟੀ ਹੋਈ ਜਿਹੜੀ ਕਹੀ ਗਈ 19 ਕਿਹਦਾ ਠੀਕ ਐ ਫਰਕ ਕਿਤੇ ਰਹਿ ਜਾਂਦਾ ਤੇ 100 ਦੀ 100% ਫੇਲ ਕਿਹੜੀ ਪਾਰਟੀ ਵੱਲੋਂ ਹੋਈ ਇੱਕ ਤਾਂ ਇਹ ਇਹਦੇ ਵਿੱਚ ਸਾਰੀ ਇੰਪੋਰਟੈਂਸ ਕਿਉਂਕਿ ਚੌਥਾ ਥਾਮੋ ਮੀਡੀਆ ਕੁਸੀਂ ਇਸ ਗੱਲ ਨੂੰ ਸਾਡੀ ਅਸੀਂ ਸਾਰੀਆਂ ਬੱਚੀਆਂ ਸਾਡੇ ਹਰ ਫੀਲਡ ਵਿੱਚ ਹੈਗੀਆਂ ਅਸੀਂ ਸਮਝਦੇ ਹਾਂ ਕਿ ਤੁਹਾਡੀ ਕਲਮ ਇੱਕ ਸਚਾਈ ਲਿਖੂਗੀ ਮੈਂ ਅੱਜ ਕੀ ਕਰ ਰਹੀ ਹਾਂ ਇਹ ਮੈਂ ਬਾਅਦ ਵਿੱਚ ਦੱਸਦੀ ਹਾਂ ਲੇਕਿਨ ਸਭ ਤੋਂ ਪਹਿਲਾਂ ਮੈਂ ਕਹਿੰਦੀ ਹਾਂ ਕਿ ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹੁੰਦੀ ਹੈ ਕਿ ਪਹਿਲ ਕਿਹਨੇ ਕੀਤੀ ਪਹਿਲਾ ਪੱਥਰ ਕਿਹਨੇ ਮਾਰਿਆ ਸ਼ੁਰੂਆਤ ਕਿਹਨੇ ਕੀਤੀ ਜਿਵੇਂ ਮੈਂ ਕਿਹਾ ਸਾਡੇ ਗੁਰੂਆਂ ਪੀੜਾਂ ਨੇ ਕੀਤੀ ਲੇਕਿਨ ਉਸ ਤੋਂ ਬਾਅਦ ਹਿੰਦੁਸਤਾਨ ਔਰ ਹਿੰਦੁਸਤਾਨ ਦੀ ਕਾਂਗਰਸ ਪਾਰਟੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਕ ਔਰਤ ਨੂੰ ਪ੍ਰਾਈਮ ਮਿਨਿਸਟਰ ਬਣਾਇਆ ਅੱਜ ਤੱਕ ਚਾਹੇ ਭਾਜਪਾ ਜਾ ਹੋਈ ਪ੍ਰਾਈਮ ਮਿਨਿਸਟਰ ਤਾਂ ਕੀ ਲੇਡੀ ਡਿਪਟੀ ਪ੍ਰਾਈਮ ਮਿਨਿਸਟਰ ਵੀ ਨਹੀਂ ਬਣਾਈ ਇਸੇ ਤਰ੍ਹਾਂ ਨਾਲ ਕਾਂਗਰਸ ਪਾਰਟੀ ਜਿਨ੍ਹਾਂ ਨੇ ਆਰਗੇਨਾਈਜੇਸ਼ਨ ਨੈਸ਼ਨਲ ਕਾਂਗਰਸ ਪਾਰਟੀ ਦੀ ਹੈੱਡ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ बार-बार ਲਗਾਤਾਰ ਕਰਕੇ ਇੱਕ ਔਰਤ ਦੇ ਹੱਥ ਵਿੱਚ ਬਾਗ ਡੋਟਾਈ ਔਰ ਦੂਜੀ ਗੱਲ ਉਸ ਤੇ ਅਸੀਂ ਪ੍ਰਾਊਡ ਫੀਲ ਕਰਦੇ ਆ ਕਿ ਸੋਨੀਆ ਜੀ ਨੇ ਆਪਣਾ ਅਹੁਦਾ ਹੀ ਨਹੀਂ ਕਿ ਉਹਦਾ ਲੈ ਕੇ ਬੈਠ ਗਏ ਆ ਉਹਨਾਂ ਨੇ ਇੱਕ ਬੜਾ ਹੀ ਇਤਿਹਾਸਿਕ ਫੈਸਲਾ ਕੀਤਾ ਸੋਨੀਆ ਜੀ ਨੇ ਮੈਨੂੰ ਯਾਦ ਆ ਸ਼ਾਇਦ 14 ਦੀ ਗੱਲ ਹੈ ਜਾਂ ਕਿਸ ਤਰ੍ਹਾਂ ਤੁਸੀਂ ਤੁਹਾਨੂੰ ਵੀ ਵਿਡੀ ਯਾਦ ਹੋਊਗਾ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਮੈਂ ਰਿਜ਼ਰਵੇਸ਼ਨ 33% ਕਰਨੀ ਹੈ ਔਰਤਾ ਬਾਸਤੇ ਔਰ ਔਰਤਾ ਬਾਸਤੇ ਕੀਤੀ ਜਿਹੜੀ ਭਾਜਪਾ ਨੇ ਲੋਕ ਸਭਾ ਚ ਪਾਸ ਨਹੀਂ ਹੋਣ ਦਿੱਤੇ ਬਿੱਲ ਰਾਸ਼ਟਰਵਾਸ ਸੱਸੀ ਕੀਤੇ ਲੋਕ ਸਭਾ ਚੋਂ ਨਹੀਂ ਦਿੱਤੇ ਇਸੇ ਤਰ੍ਹਾਂ ਨਾਲ ਉਹਨਾਂ ਨੇ ਫਿਰ ਆਪਣੀ ਪਾਰਟੀ ਦੇ ਵਿੱਚ ਕਾਂਗਰਸ ਪਾਰਟੀ ਵਿੱਚ 33% ਦਾ ਜਿਹੜੀ ਰੈਜ਼ਰਵੇਸ਼ਨ ਹੈ ਹਰ ਹਾਲਤ ਵਿੱਚ ਲਾਗੂ ਹੋ ਸਾਡੇ ਕੋਲ ਚਿੱਟੀਆਂ ਪਈਆਂ ਮੋਦੂ ਸੂਬੇ ਦੀ ਪ੍ਰਧਾਨ ਸੀ ਇਹ ਕੀਤਾ ਇਹਦੇ ਨਾਲ ਹੀ ਇਹ ਵੀ ਤੁਸੀਂ ਪਹਿਲੀ ਵਾਰ ਕਿਸੇ ਕਾਂਗਰਸ ਪਾਰਟੀ ਦੀ ਔਰਤ ਲੀਡਰ ਨੂੰ ਦੇਖਿਆ ਹੋਣਾ ਹੈ ਲੈਣ ਵਾਸਤੇ ਤੱਕੇ ਆਉਂਦੇ ਸਾਰੇ ਕੁਝ ਦੇਖਿਆ ਹੈ ਲੇਕਿਨ ਆਪਣੇ ਕੋਲੋਂ ਮਿਲੀ ਵੀ ਪਾਵਰ ਕਿਸੇ ਨੂੰ ਦੇਣ ਦੀ ਗੱਲ ਕਰੇ ਉਹ ਵੀ ਸਾਡੀ ਲੀਡਰ ਸੋਨੀਆ ਗਾਂਧੀ ਜਿੰਨਾ ਤੁਸੀਂ ਪ੍ਰਾਊਡ ਫੀਲ ਕਰਦੇ ਆ ਜਦੋਂ ਸਭ ਪਾਰਟੀਆਂ ਨੇ ਕਿਹਾ ਸੋਨੀਆ ਜੀ ਨੂੰ ਬਣਾਓ ਯੂਪੀਐਨ ਕਹਿੰਦਾ ਸੋਨੀਆ ਜੀ ਨੂੰ ਬਣਾਓ ਪੀਐਮ ਉਹਨਾਂ ਕਹਿੰਦਾ ਮੈਂ ਨਹੀਂ ਬਣਨਾ ਉਹਨੇ ਕਿ ਗੁਰਸਿੱਖ ਪੰਜਾਬੀ ਜੀ ਨੂੰ 2% ਕਹਿੰਦੇ ਆ ਉਹਨਾਂ ਨੂੰ ਆਪਣੀ ਕੁਰਸੀ ਦੇ ਕੇ ਪਹਿਲ ਕਰਕੇ ਇਹ ਵੀ ਸਾਡੀ ਮੈਡਮ ਸੋਨੀਆ ਗਾਂਧੀ ਜੀ ਨੇ ਕਰਕੇ ਦਿਖਾਇਆ ਇਸੇ ਤਰ੍ਹਾਂ ਨਾਲ ਜਿਵੇਂ ਮੈਂ ਕਿਹਾ ਕਿ ਇੰਦਰਾ ਜੀ ਨੇ ਇੰਦਰਾ ਜੀ ਨੇ 72 ਦੇ ਵਿੱਚ 72 ਦੇ ਵਿੱਚ ਸਾਡਾ 25% ਰੈਜ਼ਰਵੇਸ਼ਨ ਲੇਡੀਜ਼ ਵਾਸਤੇ ਰੱਖੀ ਜਿਹਦੀ ਮੈਂ ਵੀ ਪ੍ਰਡਕਟਰ ਤੇ ਹੋਰ ਮੇਰੇ ਭੈਣਾਂ ਬਹੁਤ ਹੋਣਗੀਆਂ ਉਹਨਾਂ ਨੇ 25% ਤੋਂ ਲੇਡੀਜ਼ ਤੋਂ ਸ਼ੁਰੂ ਕੀਤਾ ਔਰ ਇਸੇ ਤਰ੍ਹਾਂ ਨਾਲ ਸਾਡੇ ਆਪਣੇ ਸਾਰਿਆਂ ਥਾਵਾਂ ਤੇ ਰਾਜੀਵ ਜੀ ਨੇ ਜਿਹੜਾ ਸਾਡਾ ਲਹਾਂਦਾ ਸੀਗਾ ਪੰਚਾਇਤੀ ਰਾਜ ਉਹਦੇ ਵਿੱਚ ਵੀ 33% ਦੀ ਰਾਜੀਵ ਜੀ ਨੇ ਕਿਹਾ ਲੈ ਕੇ ਆਓ ਇੱਥੇ ਬਿਆਨ ਸਿੰਘ ਅਸੀਂ ਸਾਰੇ ਮੇਰੇ ਕੋਲੇ ਮਹਿਕਮਾ ਸੀਗਾ ਅਸੀਂ ਬਲਾਕ ਸੰਪਤੀਆਂ ਸਾਰਿਆਂ ਵਿੱਚ ਔਰਤਾਂ ਨੂੰ 33% ਉਸ ਵਕਤ ਲੈ ਕੇ ਆਏ ਆ ਇਸੇ ਤਰ੍ਹਾਂ ਨਾਲ ਜਿਹੜੇ ਸੀ ਆਰਥਿਕ ਤੌਰ ਤੇ ਸਾਡੀ ਪਾਰਟੀ ਨੇ ਹਿਮਾਚਲ ਦੇ ਵਿੱਚ ਔਰਤਾਂ ਨੂੰ 1500 ਰੁਪਏ ਦੇਣ ਦਾ ਵਾਅਦਾ ਕੀਤਾ ਸੀ ਅੱਜੇ ਪਿੱਛੇ ਇਲੈਕਸ਼ਨ ਹੋਈਆਂ ਔਰ ਇੱਥੇ ਆਮ ਆਦਮੀ ਪਾਰਟੀ ਨੇ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਦੇ ਕੇਜਰੀਬਾਜੀ ਨੇ ਕਿਹਾ ਸੀ ਪਹਿਲੇ ਮਹੀਨੇ ਦੇਵਾ ਕੇ ਲੇਕਿਨ ਅੱਜ ਤੁਸੀਂ ਪੰਜਾਬ ਚ ਜਾ ਕੇ ਦੇਖ ਲਓ ਸਾਰੀਆਂ ਮਹਿਲਾਵਾਂ ਘਰਾਓ ਕਰਦੀਆਂ ਕਿ 32 ਮਹੀਨੇ ਹੋ ਗਏ 32000 ਰੁਪਏ ਲਾ ਦਿਓ ਫਿਰ ਸਾਡੇ ਪਿੰਡ ਚ ਬੜਿਓ ਤੇ ਨਹੀਂ ਉਹ ਮਗਰ ਝਾੜੂ ਚੱਕੀ ਫਿਰਦੀਆਂ ਉਹਨਾਂ ਦੇ ਖਿਲਾਫ ਦੂਜੇ ਪਾਸੇ ਅਸੀਂ ਕਿਹਾ 1500 ਅੱਜ ਹਿਮਾਚਲ 'ਚ ਕੋਈ ਵੀ ਤੁਹਾਡੇ ਆਪਣੇ ਲਿੰਕ ਆਪਾਂ ਜਾਣਦੇ ਆ ਟੈਲੀਫੋਨ ਕਰਦੇ ਆ ਕਾਂਗਰਸ ਪਾਰਟੀ ਨੇ ਬਣਦੇ ਆ ਪਹਿਲੀ ਵਾਰੀ ਅੱਜ ਉੱਥੇ 15-1500 ਰੁਪਏ ਮਹੀਨਾ ਸਾਡੀ ਪਾਰਟੀ ਮਹਿਲਾਵਾਂ ਨੂੰ ਦੇ ਰਹੀ ਹੈ। ਔਰ ਦੂਜੇ ਪਾਸੇ ਅਸੀਂ ਮਹਿਲਾਵਾਂ ਨੂੰ ਜਿਵੇਂ ਹੁਣ ਸਾਡੀ ਪਾਰਟੀ ਨੇ ਇੱਕ ਵਾਅਦਾ ਕੀਤਾ ਹੈ ਜਿਹੜਾ ਪੂਰਾ ਕਰਨਾ ਹੈ, ਦਿਲ ਤੋਂ ਪੂਰਾ ਕਰਨਾ ਹੈ। ਕਿਉਂਕਿ ਸਾਨੂੰ ਐਸੀ ਲੀਡਰ ਮਿਲੀ ਹੈ ਸੋਨੀਆ ਜੀ ਜਿਹੜੇ ਸਾਡੀ ਵੀ ਕਲਾਸ ਲਾਉਂਦੇ ਹੁੰਦੇ ਸੀ ਕਿ ਤੁਸੀਂ ਜੋ ਚੋਣ ਮੈਨੀਫੈਸਟੋ ਬਣਾਇਆ ਹੈ ਆਫਟਰ 3 ਮੰਥਸ ਤੋਂ ਰਿਵਿਊ ਕਰਦੇ ਸੀ ਖੁਦ ਕਿੰਨੇ ਪੂਰੇ ਕੀਤੇ ਕਿੰਨੇ ਰਹਿ ਗਏ ਅੱਜ ਵੀ ਸਾਰਾ ਉਹਨਾਂ ਨੇ ਇਕੱਲਾ ਇਕੱਲਾ ਦੇਖਿਆ ਕਿ ਕੀ ਕਰਨਾ ਹੈ ਅਸੀਂ ਹੁਣ 8500 ਰੁਪਇਆ ਮਹੀਨੇ 8 8500 ਰੁਪਇਆ ਮਹੀਨਾ ਅਸੀਂ ਜਿਹੜਾ ਦੇਣਾ ਸਾਡੀ ਸਰਕਾਰ ਬਣਦੀ ਹੈ ਅਸੀਂ ਉਸ ਪਰਿਵਾਰ ਦੀ ਗਰੀਬ ਜਿਹੜੀ ਆਪਣੀ ਗਰੀਬੀ ਦੇ ਪਰਿਵਾਰ ਚ ਰਹਿੰਦੀ ਹੈ ਇੱਕ ਮਹਿਲਾ ਨੂੰ ਸਾਲ ਦਾ 1 ਲੱਖ ਰੁਪਇਆ ਬਣਦਾ ਅਸੀਂ ਉਹ ਦੇਣ ਦੀ ਗੱਲ ਕੀਤੀ ਹੈ ਔਰ ਇਸੇ ਤਰ੍ਹਾਂ ਨਾਲ ਦੂਜੇ ਪਾਸੇ ਕੀਤਾ ਮੋਦੀ ਜੀ ਨੇ ਵੀ ਹੈ ਔਰਤਾ ਵਾਸਤੇ ਆਰਥਿਕ ਫਾਇਦਾ ਉਹਨਾਂ ਨੇ ਵੀ ਕੀਤਾ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਅਵਾਨੀਆਂ ਤੇ ਇੰਦਾਨੀਆਂ ਤੇ ਹੋਰ امیر ਲੋਕਾਂ ਦਾ ਪੈਸਾ ਵਾਈਟ ਬਣਾਉਣ ਵਾਸਤੇ ਸਾਡੀਆਂ ਮਹਿਲਾਵਾਂ ਜਿਹੜੀਆਂ ਨੇ ਮਾਂ ਦੇ ਰੂਪ ਵਿੱਚ ਹੋਣ ਭੈਣ ਦੇ ਰੂਪ ਵਿੱਚ ਹੋਣ ਪਤਨੀ ਦੇ ਰੂਪ ਵਿੱਚ ਹੋਣ ਪੁੱਤਰੀ ਦੇ ਰੂਪ ਵਿੱਚ ਹੋਣ ਘਰ ਚਲਾਉਣ ਲਈ ਢਿੱਕੀ ਢਿੱਕੀ ਸੇਵਿੰਗ ਬਚਾਉਨੇ ਆ ਨੋਟ ਬੰਦੀ ਵੇਲੇ ਯਾਦ ਕਰੋ ਪੁੱਛ ਲਿਓ ਜੇ ਨਹੀਂ ਆਪਣੇ ਘਰ ਜਾ ਕੇ ਆਪਣੀਆਂ ਸਾਡੀਆਂ ਬੀਬੀਆਂ ਨੂੰ ਸਾਡੀਆਂ ਉਹ ਜਿਹੜੀਆਂ ਸੇਵਿੰਗ ਸੀ ਸਾਡੀ મોદી ਜੀ ਨੇ ਉਹ ਵੀ ਕਢਾ ਕੇ ਬਿਚਾਰੀਆਂ ਲੈਣਾ ਚ ਲੱਗੀਆਂ ਰਹੀਆਂ ਉਹ ਵੀ ਸਾਡੀ ਖਤਮ ਕਰਾਤੀ ਖਾਦਾ ਪੈਸਾ ਸਾਡੀ ਔਰਤਾਂ ਦਾ ਇਸੇ ਤਰ੍ਹਾਂ ਨਾਲ ਮਨਰੇਗਾ ਸੀ ਸ਼ੁਰੂ ਕੀਤੀ ਇਸ ਤਰ੍ਹਾਂ ਅੰਗਨ ਬਾੜੀ ਵਿੱਚ ਅਸੀਂ ਸਾਰੀ ਉਸ ਵਕਤ ਉਹਨਾਂ ਦੀਆਂ ਜਿਹੜੀ ਸੀਗੀਆਂ ਆਪਣੀਆਂ ਬੇਜਸ ਉਹ ਸਾਰੀਆਂ ਅਸੀਂ ਵਧਾਈਆਂ ਮੈਨੂੰ 1996 ਦੇ ਵਿੱਚ ਜਦੋਂ ਮੈਂ ਚੀਫ ਮਿਨਿਸਟਰ ਬਣੀ ਆ ਠੀਕ ਹੈ ਉਸ ਤੋਂ ਬਾਅਦ ਅੱਜ ਤੱਕ ਕੋਈ ਪਾਰਟੀ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਦੀ ਲੇਡੀ ਨੂੰ ਬਣਾ ਸਕੀ ਚੀਫ ਮਿਨਿਸਟਰ ਛੱਡਦੇ ਹੋ ਡਿਪਟੀ ਲੀਡਰ ਵੀ ਡਿਪਟੀ ਸੀਐਮ ਵੀ ਕੋਈ ਲੇਡੀ ਨੂੰ ਨਹੀਂ ਬਣਾ ਸਕੇ ਮੈਥੋਂ ਪਹਿਲਾਂ ਅਕਾਲੀ ਦਲ ਵਾਲੇ ਜਿਹੜੇ ਆਏ ਸਾਤੋਂ ਬਾਅਦ ਵਿੱਚ ਇਹਨਾਂ ਤੋਂ ਪਹਿਲਾਂ ਆਪ ਤੋਂ ਪਹਿਲਾਂ ਉਹ ਡਿਪਟੀ ਸੀਐਮ ਸੀਐਮ ਵੀ ਪਿਤਾ ਜੀ ਤੇ ਡਿਪਟੀ ਸੀਐਮ ਵੀ ਸੁਖਵੀਰ ਬਾਦਲ ਮਹਿਲਾ ਜਹਾਜ਼ ਹੀ ਨਹੀਂ ਆਈ ਤੇ ਹੁਣ ਭਗਵਰਤਮਨ ਜੀ ਆਏ ਨੇ ਮੰਨਿਆ ਕਿ ਸੀਐਮ ਤਾਂ ਹੀ ਬਣੇ ਬੈਠੇ ਐ ਤਾਂ ਕੀ ਇਹ ਡਿਪਟੀ ਲੀਡਰ ਨਹੀਂ ਕਿਸੇ ਪਹਿਲਾਂ ਨੂੰ ਬਣਾ ਸਕਦੇ ਸੀ ਡਿਪਟੀ ਸੀਐਮ ਨਹੀਂ ਬਣਾ ਸਕਦੇ ਸੀ ਅੱਜ ਇਹਨਾਂ ਨੇ ਵੀ ਤੁਸੀਂ ਵੀ ਸਵਾਲ ਕਰਿਓ ਕਿ ਤੁਸੀਂ ਡਿਪਟੀ ਸੀਐਮ ਵੀ ਛੱਡਤੀ ਤੁਸੀਂ ਕੋਈ ਐਸੀ ਪ੍ਰੈਜ਼ੀਡੈਂਟ ਵੀ ਆਪਣੀ ਪਾਰਟੀ ਨੂੰ ਖਾਲੀ ਬੰਗੂ ਪਿਆ ਤੁਹਾਡਾ ਉੱਥੇ ਵੀ ਤੁਸੀਂ ਮਹਿਲਾ ਨੂੰ ਨਹੀਂ ਲੈ ਕੇ ਆਏ 50% ਤੋਂ ਮੋਰ ਥੈਨ 50% ਔਰਤਾਂ ਸਾਡੀਆਂ ਹੈਗੀਆਂ ਵੋਟ ਤੁਸੀਂ ਉਹਨਾਂ ਤੋਂ ਮੰਗਦੇ ਹੋ ਔਰ ਦੂਜੇ ਪਾਸੇ ਤੁਸੀਂ ਇਹ ਵੀ ਛੱਡੋ ਆ ਤੁਹਾਡੇ ਸਾਹਮਣੇ 5 6 4 ਜਿੰਨੇ ਵੀ ਭੇਜੇ ਰਾਜ ਸਭਾ ਦੇ ਕੋਈ ਔਰਤ ਭੇਜੀ ਇਹਨਾਂ ਦੇ ਉੱਤੇ ਨਾਟ ਅ ਸਿੰਗਲ ਵਨ ਕੋਈ ਨਹੀਂ ਭੇਜਿਆ ਔਰ ਇਸੇ ਤਰ੍ਹਾਂ ਹੁਣ 13 13 ਕਹਿੰਦੇ ਲੋਕ ਸਭਾ ਜਿੱਤਾਂਗੇ ਸਾਰੇ ਕਹੀ ਜਾਂਦੇ ਆ ਬੀਜੇਪੀ ਵਾਲੇ ਕਹਿੰਦੇ ਅਸੀਂ ਜਿੱਤਾਂਗੇ ਇਹ ਕਹਿੰਦੇ ਅਸੀਂ ਜਿੱਤਾਂਗੇ ਆਪ ਵਾਲੇ ਤੁਹਾਨੂੰ ਤਾਂ ਭਲਿਓ ਮਾਨਸੋ 13 ਕੈਂਡੀਡੇਟ ਨਹੀਂ ਮਿਲ ਰਹੇ ਕੋਈ ਕਾਂਗਰਸ ਤੋਂ ਲੈ ਕੇ ਜਾਂਦਾ ਦੋਏ ਕਾਂਗਰਸ ਤੋਂ ਲੈ ਕੇ ਜਾਂਦੇ ਆ ਕਦੇ ਉਹ ਸਾਤੋਂ ਕਾਂਗਰਸ ਤੋਂ ਆਪ ਵਾਲਾ ਲੈ ਗਿਆ ਆਪ ਵਾਲੇ ਤੋਂ ਹੋ ਕੇ ਗਾ ਬੀਜੇਪੀ ਵਾਲੇ ਕੋਕੇ ਲੈ ਗਏ ਤੁਹਾਡੇ ਟਿਕਟਾਂ ਸਮੇਤੀ ਭੱਜ ਰਹੇ ਆ ਬੰਦੇ ਕੀ ਇੱਥੇ ਤੁਸੀਂ ਆਪਣੀਆਂ 13 ਦੇ ਵਿੱਚ ਕਿਸੇ ਔਰਤ ਨੂੰ ਦਿੱਤਾ ਟਿਕਟ ਜਵਾਬ ਮੰਗਦੇ ਆ ਅਸੀਂ ਕਾਰੀਆਂ ਅੱਜ ਪਹਿਲਾਵਾ ਬੈਠੀਆਂ ਤੁਹਾਡੇ ਜ਼ਰੀਏ ਜਵਾਬ ਮੰਗਦੇ ਆ ਇਹ ਸਾਰੀਆਂ ਥਾਵਾਂ ਤੇ ਦੱਸੋ ਤੁਸੀਂ ਕੀ ਕੀਤਾ ਕਿਉਂ ਨਹੀਂ ਕੀਤਾ ਜਿਹੜੀ ਸਾਡੀ ਪਾਰਟੀ ਦੇ ਮੈਂ ਗੱਲ ਕੀਤੀ ਕਿ ਜੇ ਪ੍ਰਾਈਮ ਮਿਨਿਸਟਰ ਬਣਾਇਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ ਜੇ ਇਸ ਤੋਂ ਬਾਅਦ ਰਾਸ਼ਟਰਪਤੀ ਸਾਡੀ ਪਾਰਟੀ ਨੇ ਪਹਿਲ ਕੀਤੀ ਔਰਤ ਨੂੰ ਬਣਾਉਣ ਦੀ ਜੇ ਲੋਕ ਸਭਾ ਜਾਂ ਰਾਸ਼ਵਸ ਸਪੀਕਰ ਬਣਾਉਣਾ ਪਿਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ ਦੇਖੋ ਬਣੇ ਬੇ ਰਸਤੇਾਂ ਤੇ ਪਹਿਆਂ ਤੇ ਸੜਕਾਂ ਤੇ ਹਰ ਕੋਈ ਰਾਮਨਾ ਚੱਲ ਲੈਂਦਾ ਔਖੇ ਹੁੰਦੇ ਰਸਤੇ ਬਣਾਉਣੇ ਮਹਿਲਾਵਾਂ ਲਈ ਸਾਡੀਆਂ ਪਾਰਟੀਆਂ ਨੇ ਜਿੱਥੇ ਹੋਰ ਵਰਗਾਂ ਲਈ ਵੀ ਕੀਤਾ ਪਰ ਅੱਜ ਅਸੀਂ ਤੱਲੀਆਂ ਮਹਿਲਾਵਾਂ ਦਾ ਹੀ ਗੱਲ ਕਰ ਰਿਹਾ ਜੇਕਰ ਇੱਥੇ ਸਾਡੀ ਪਾਰਟੀ ਨੇ ਹਰ ਫੀਲਡ ਵਿੱਚ ਪੂਰੀ ਤਰ੍ਹਾਂ ਨਾਲ ਮਹਿਰਮਾਨ ਨੂੰ ਕੰਪੈਰੀਟਿਵਲੀ ਅਦਰ ਪਾਰਟੀਆਂ ਸਾਰਿਆਂ ਨੂੰ ਵੱਧ ਵੱਡਾ ਮਾਣ ਤੇ ਸਨਮਾਨ ਦਿੱਤਾ ਮੈਂ ਆਉਦੇ ਸਮੇਂ ਜਿਹੜਿਆ ਹੁਣ ਭਗਵੰਤ ਮਾਨ ਜੀ ਵੀ ਕਹਿੰਦੇ ਆ ਹੋਰ ਕਹਿੰਦੇ ਆ ਮੇਰੇ ਸਮੇਂ ਵਿੱਚ ਭਾਵੇਂ ਮੇਥੋਂ ਕਲਮ ਖੋਲੀ ਛੇਤੀ ਇਹਨਾਂ ਨੇ ਖਾਤੇ ਧਰਮ ਖਤਮ ਮੇਰੇ ਸਮੇਂ ਦੇ ਵਿੱਚ ਉਦੋਂ ਗ੍ਰੈਜੂਏਸ਼ਨ ਸਾਰੀਆਂ ਲੜਕੀਆਂ ਦੀ ਮੈਂ ਗ੍ਰੈਜੂਏਸ਼ਨ ਤੱਕ ਫੀਸ ਮਾਫ ਕੀਤੀ ਸਾਰੀਆਂ ਆਈਟੀਆਈ ਤੇ ਮੇਰੇ ਕੋਲ ਆ ਟੈਲੀਫੋਨ ਤੇ ਮੈਂ ਕਾਪੀ ਵੀ ਲੈਉਣੀ ਸੀ ਇਹ ਤਾਂ ਲੈ ਕੇ ਰਹਿਣੀਆ ਤੁਹਾਨੂੰ ਮੈਂ ਦੇ ਵੀ ਦਿਉ ਕਾਪੀ ਤੇ ਸਾਰਿਆ ਥਾਮਾ ਤੇ ਅਸੀਂ ਆਈਟੀਆਈ ਪੋਲਿਟਿਕ ਹੋਰ ਥਾਮਾ ਤੇ ਸਾਰਿਆ ਥਾਮਾ ਤੇ ਅਸੀਂ ਉਹਨਾਂ ਜਿਹੜੀਆਂ ਸਾਡੀਆਂ ਲੜਕੀਆਂ ਸੀਗਾਂ ਉਹਨਾਂ ਦੀ ਸੀ ਫ੍ਰੀ ਐਜੂਕੇਸ਼ਨ ਕੀਤੀ ਅਸੀਂ ਜਿਹੜੀਆਂ ਸਾਡੀਆਂ ਬੱਚੀਆਂ ਆ ਉਹ ਸਾਰਾ ਘਰ ਵੀ ਸੰਭਾਲਦੀਆਂ ਸੌਰੀ ਮੈਂ ਤੁਹਾਨੂੰ ਇਹ ਨਹੀਂ ਕੋਈ ਲੰਬਾ ਦੇ ਰਹੀ ਆ ਲੇਕਿਨ ਇੱਕ ਸਮਾਜ ਵਿੱਚ ਇੰਨਾ ਫਰਕ ਹੈਗਾ ਔਰਤ ਨੇ ਇਕੱਲਾ ਆਪਣਾ ਨਹੀਂ ਸੋਚਣਾ ਹੁੰਦਾ ਮਰਦ ਨੇ ਆਪਣਾ ਸੋਚਣਾ ਹੈ ਔਰਤ ਨੇ ਆਪਣਾ ਵੀ ਸੋਚਣਾ ਹੈ ਪਤੀ ਦਾ ਟਿਫਨ ਵੀ ਤਿਆਰ ਕਰਕੇ ਹੱਥ ਚ ਪੜਾਉਣਾ ਹੈ ਪੁੱਤਰ ਦਾ ਵੀ ਫੜਾਉਣਾ ਹੈ ਬੱਚਿਆਂ ਦਾ ਵੀ ਫੜਾਉਣਾ ਹੈ ਨਿੱਕੇ ਬੱਚਿਆਂ ਲਈ ਰੋਟੀ ਪਕਾ ਕੇ ਵੀ ਰੱਖ ਕੇ ਜਾਣੀ ਹੈ ਘਰ ਸਾਫ ਸਫਾਈ ਆ ਵੀ ਰੱਖਣਾ ਹੈ ਜੇ ਕੋਈ ਪਾਰਟੀ ਤੁਸੀਂ ਬਾਹਰ ਮੰਨਿਆਉਂਦੇ ਆ ਮੇਲ ਤਾਂ ਉਹ ਪਾਰਟੀ ਆਰਗੇਨਾਈਜ਼ ਵੀ ਔਰਤ ਨੇ ਕਰਨੀ ਹੁੰਦੀ ਹੈ ਲੇਕਿਨ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਸਾਡੀ ਜਿਹੜੀ ਔਰਤ ਹੈ ਵਿਚਾਰੀ ਉਹਨੇ ਕਦੇ ਉਫ ਨਹੀਂ ਕੀਤਾ ਤੇ ਸਾਡੇ ਆ ਮੇਲ ਭਰਾ ਆ ਮੈਂ ਹੁਣ ਕਈ ਵਾਰੀ ਦੇਖਦੀ ਆ ਵਿਧਾਨ ਸਭਾ ਵੀ ਦੇਖਦੀ ਆ ਮੈਂ ਤਾਂ ਜਾਣਾ ਛੱਡਿਆ ਵੀ ਗਈ ਨਹੀਂ ਮੈਂ ਇੱਕ ਵਾਰ ਆਹ ਲੱਗਦਾ ਪਿੰਡ ਦੀ ਸੱਤ ਵੀਛੇ ਦਿਨ ਤੋਂ ਵਧੀਆ ਤਰੀਕੇ ਨਾਲ ਚੱਲਦੀ ਹੋਊਗੀ ਆਕੇ ਜਿੰਨਾ ਮਾੜਾ ਤਰਕ ਬੋਲਿਆ ਜਾ ਰਿਹਾ ਹੈ ਔਰਤ ਵਾਸਤੇ ਜਿੰਨੇ ਕ੍ਰਾਈਮ ਆ ਹੁਣ ਮਨੀਪੁਰ ਦੇ ਵਿੱਚ ਜੋ ਕੁਝ ਹੋਇਆ ਮਾਰਿਆ ਹਾਰਾ ਨਾਰਾ ਇਹਨਾਂ ਨੇ ਅੱਜ ਇੱਥੇ ਬੈਠੇ ਸੀ ਮੋਦੀ ਜੀ ਸਾਡੇ ਰਾਹੁਲ ਗਾਂਧੀ ਜੀ ਇੱਕ ਰਿਕਾਰਡ ਕੈਂਪ ਕੀਤਾ ਭਾਰਤ ਜੋੜੋ ਦੇ ਵਿੱਚ ਸਾਰੇ ਵਰਗਾਂ ਦੇ ਵਾਸਤੇ ਵੀ ਪਰ ਇਸ ਔਰਤ ਦਾ ਜਾਤੀ ਵਾਲੇ ਇਸ਼ੂ ਦੇ ਉੱਪਰ ਵੀ ਉਹਨਾਂ ਨੇ ਮਨੀਪੁਰ ਤੋਂ ਬੰਬਈ ਤੱਕ ਇੱਕ ਇਸ਼ੂ ਬਣਾ ਕੇ ਕਿ ਆਹ ਇਸ਼ੂ ਮੈਂ ਚਲਦਾ ਉਹ ਸਾਥੀਓ ਦਿਲ ਠੰਡਾ ਕੀਤਾ ਅਸੀਂ ਨਾਲ ਖੜੇ ਆ ਆਪਣੇ ਦੇਸ਼ ਦੀ ਅਸੀਂ ਔਰਤ ਦਾ ਬੀਬੀ ਦਾ ਕੋਈ ਇਸ ਤਰ੍ਹਾਂ ਦੀ ਜ਼ਾਤੀ ਹੋਣ ਨਹੀਂ ਦੇਵਾਂਗੇ ਅਸੀਂ ਜਦੋਂ ਵੀ ਕੋਈ ਔਰਤ ਸਾਰੇ ਬੈਠੇ ਆ ਸੀਸ ਦੇਵਾਂਗੇ ਐਸੀ ਕਮਾਂਗੇ ਆਪਣੀਆਂ ਨੂੰਹਾਂ ਨੂੰ ਕਈ ਧੀਆਂ ਨੂੰ ਪੁੱਤਾਂ ਧੀਆਂ ਵਾਲੀ ਹੋਵੇ ਵਧੇ ਫੁੱਲੇ ਦੁੱਧ ਹੀ ਪੁੱਤੀ ਸਾਰਾ ਕੁਝ ਕਹਿੰਦੇ ਆ ਜਿਉਂਦੇ ਰਹਿਣ ਬੁੱਢੇ ਸਾਹ ਘੜੋਵੇਂ ਸਾਨੂੰ ਕੀ ਮਿਲਦਾ ਆਕੇ ਤੇਰੀ ਮਾਂ ਦੀ ਤੇਰੀ ਧੀ ਦੀ ਤੇਰੀ ਭੈਣ ਦੀ ਸਾਨੂੰ ਆ ਕਾਲਾ ਮਿਲਦੀਆਂ ਅਸੀਂ ਇਹ ਬੈਡ ਥਿੰਕਿੰਗ ਦਾ ਤੋਹਫਾ ਲੈ ਕੇ ਵੀ ਅੱਜ ਔਰਜਾਤੀ ਕਿਉਂਕਿ ਇਹ ਸਾਡੀ ਜਿਹੜੀ ਬੇਬੇ ਨਾਨਕੀ ਵੇਲੇ ਤੋਂ ਸਾਹਿਬਕੌਰ ਦੀ ਤੋਂ ਸਾਡੇ ਆਪਣੇ ਗੁਰੂਆਂ ਤੇ ਪੀਰਾਂ ਦੇ ਵਿੱਚ ਸਾਰੇ ਤੋਂ ਮਾਤੇ ਰਾਣੀ ਛਾਂਸੀ ਲਈ ਤੋਂ ਲੇਕਿਨ ਇਹ ਸਾਡਾ ਜਿਹੜਾ ਦੇਸ਼ ਹੈ ਇਸ ਤਰ੍ਹਾਂ ਦਾ ਹੈਗਾ ਜਿਹਦੇ ਵਿੱਚ ਅੱਜ ਆ ਅਸੀਂ 4-5 ਜਿਹੜੀਆਂ ਗਰੰਟੀਜ਼ ਜਿਵੇਂ ਕਿ ਨਰੇਗਾ ਦੀਆਂ ਹੋਰ ਵੀ ਡਿਟੇਲ ਹੈਗੀਆਂ ਮੇਰੀਆਂ ਭੈਣਾਂ ਦੱਸਣਗੀਆਂ ਕਿਉਂਕਿ ਮੈਂ ਇਸ ਤੋਂ ਬਾਅਦ 4-5 ਵੱਡੇ ਫੰਕਸ਼ਨ ਨੇ ਉੱਥੋਂ ਮੈਂ کہہਦੇ ਤੋਂ ਵੇਕੇ ਆਈਆਂ ਭਾਈ ਛੱਡ ਕੇ ਪਟਿਆਲੇ ਦਾ ਵੀ ਆਇਆ ਸੰਗਰੂਰ ਵੀ ਇੱਕ ਫੰਕਸ਼ਨ ਸੀ ਆਦਰਵਾਇਜ਼ ਤਾਂ ਭਾਈ ਖਬਰਾਂ ਤੁਹਾਡੇ ਭਾਈ ਹੋਈ ਲਾ ਦੇਣਗੇ ਬੀਬੀ ਹਲਕੇ ਚੋਂ ਆਇਆ ਵੈ ਮੈਂ ਉੱਥੇ ਪਹੁੰਚਣਾ ਹੋਊ ਜ਼ਰੂਰੀ ਇਸ ਕਾਰਨ ਕਰਕੇ ਮੈਂ ਫਟਾਫਟ ਸਿੱਧੀ ਆਈ ਸੀ 12 ਵਜੇ ਦਾ ਪ੍ਰੋਗਰਾਮ ਮਿਲਿਆ ਤੁਹਾਡਾ ਲੇਟ ਹੋ ਗਿਆ ਤੇ ਇੱਥੋਂ ਜਾ ਕੇ ਮੈਂ ਜੁਆਇਨ ਕਰਨਾ ਉਸ ਸਾਥੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਵੱਡੀਆਂ ਗੱਲਾਂ ਜਿਨ੍ਹਾਂ ਦੀ ਸ਼ੁਰੂਆਤ ਕਾਂਗਰਸ ਪਾਰਟੀ ਨੇ ਪਹਿਲ ਕੀਤੀ ਤੇ ਅੱਜ ਵੀ ਕਰ ਰਹੀ ਹੈ ਸਾਰੇ ਥਾਮਾਂ ਤੇ ਤਿਆਗ ਚ ਵੀ ਜਿਵੇਂ ਮੈਂ ਕਿਹਾ ਸੋਨੀਆ ਜੀ ਨੇ ਆਪਣਾ ਉਹਦਾ ਸਾਨੂੰ ਦਿੱਤਾ ਤੇ ਹਰ ਥਾਮਾਂ ਤੇ ਅਸੀਂ ਇਕ ਮੋਢੀ ਵਾਂਕੇ ਕਾਂਗਰਸ ਪਾਰਟੀ ਚੱਲੀ ਵੀ ਹੈ ਤੇ ਅੱਜ ਇਸ ਦਾ ਗੱਲ ਜਵਾਬ ਦਾ ਜਵਾਬ ਦੇਣ ਮੋਦੀ ਜੀ ਵੀ ਦੇਣ ਕਾਲੀਆਂ ਕੋਲੇ ਤਾਂ ਹਾਈ ਕੁਛ ਨਹੀਂ ਟਿਕੜਾ ਨਹੀਂ ਹੋਇਆ ਜਾਂਦਾ ਤੇ ਇਹ ਸਾਰੇ ਦੱਸ ਦੇ ਕਿਸੇ ਨੇ ਵੀ ਇਸ ਤਰ੍ਹਾਂ ਦੀ ਗੱਲ ਸਾਡੀਆਂ ਬੀਬੀਆਂ ਲਈ ਕਿਉਂ ਨਹੀਂ ਸੋਚੀ ਤੇ ਫਿਰ ਕਿਹੜੇ ਮੂਹ ਨਾਲ ਬੀਬੀਆਂ ਤੋਂ ਵੋਟ ਮੰਗਣ ਜਾਂਦੇ ਨੇ ਇਸ ਕਰਕੇ ਮੈਂ ਪ੍ਰਾਊਡ ਫੀਲ ਕਰਦੀ ਹੋਈ ਆਪਣੀ ਪਾਰਟੀ ਦੀ ਲੀਡਰਸ਼ਿਪ ਦਾ ਸਾਹੀ ਸੋਨੀਆ ਜੀ ਅਸੀਂ ਦੇਖ ਰਹੇ ਆ ਰੌਹਲ ਜੀ ਦੇਖ ਰਹੇ ਆ ਧੰਨਵਾਦ ਕਰਦੀ ਆ ਕਿ ਤੁਸੀਂ ਵਾਕੇ ਗੁਰੂਆਂ ਪੀਰਾਂ ਦੇ ਬੋਲ ਪੂਰੇ ਕੀਤੇ ਆ ਔਰਤਾਂ ਚਾਤੀ ਵਾਸਤੇ ਕੁਛ ਨਾ ਕੁਛ ਬੈਨੀਫਿਟ ਰੱਖ ਕੇ ਮੇਰੇ ਸਮੇਂ ਦੇ ਵਿੱਚ ਅਸੀਂ ਅੱਗੇ ਇਹ ਹੁੰਦਾ ਕਿ 6 ਮਹੀਨੇ ਬਾਅਦ ਇੱਕ ਔਰਤ ਨੇ ਬੱਚਾ ਜਨਮ ਦਿੱਤਾ ਉਹ ਬੱਚੇ ਨੂੰ ਸਵਾਲਣਾ 6 ਮਹੀਨੇ ਬਾਅਦ ਉਹਨੂੰ ਅੱਧੀ ਤਰਖਾ ਤੇ ਜਾਣਾ ਪੈਂਦਾ ਮੈਂ ਆਪਦੇ ਸਮੇਂ ਵਿੱਚ 3 ਸਾਲ ਤੱਕ ਕਿ ਬਿਦ ਫੁੱਲ ਪੇ ਸਾਡੀ ਜਿਹੜੀ ਆ ਬੀਬੀ ਉੱਥੇ ਜਾਓਗੀ ਮੈਂ ਤਾਂ ਇੱਕ ਵਾਰ ਬਲਕੇ ਜਦੋਂ ਮੈਂ ਬਣੀ ਆ ਪੁੱਛ ਲਿਓ ਜੇ ਮੈਸੇਜ ਮਾਰ ਜਿਉਂਦੇ ਨੇ ਅੱਜ ਤੱਕ ਕਰ ਕੋਈ ਚੀਫ ਸਕਤੀ ਬਣੀ ਨਹੀਂ ਮੈਂ ਉਸ ਵਕਤ ਮੈਸੇਜ ਮਾਰਨ ਨੂੰ ਕਿਹਾ ਕਿ ਯੂ ਆਰ ਸੀਨੀਅਰ ਮੋਸਟ ਮੈਂ ਤੁਹਾਨੂੰ ਚੀਫ ਸੈਕਟਰੀ ਲਾਉਣਾ ਚਾਹੁੰਦੀ ਆ ਜ਼ਿਲ੍ਹਾ ਚ ਐਸਐਸਪੀ ਲਾਈਆਂ ਡੀਐਸਪੀ ਲਾਈਆਂ ਲੇਕਿਨ ਦੇਖੋ ਫੇਰ ਤਿਆਗ ਮਿਸ ਜਮਾਨ ਪੁੱਛ ਲਿਓ ਜੇ ਮਿਲੇ ਉਹ ਕਹਿੰਦੇ ਜੇ ਮੈਨੂੰ ਨਾ ਲਾਓ ਮੇਰੇ ਘਰ ਵਾਲੇ ਨੂੰ ਲਾ ਦਿਓ ਮੈਂ ਕਿਹਾ ਵੀ ਉਹ ਤਾਂ 12ਵੇਂ ਨੰਬਰ ਤੇ ਹੁੰਦਾ ਹੈ ਜੇ ਬਹੁਤ ਜੂਨੀਅਰ ਹੈ ਮੈਂ ਤੁਹਾਨੂੰ ਲਾਉਣਾ ਚਾਹੁੰਦੀ ਆ ਇਸ ਕਰਕੇ ਅਸੀਂ ਜਿੱਥੇ ਸਾਨੂੰ ਮਿਲਿਆ ਸਾਡੀਆਂ ਲੜਕੀਆਂ ਨੂੰ ਚਾਹੇ ਉਹ ਕਿਸੇ ਪਾਸੇ ਫੀਲਡ ਚ ਕੰਮ ਕਰਦੀਆਂ ਉਹਨਾਂ ਨੇ ਆਪਣੇ ਕੰਮ ਤੇ ਆਪਣੀ ਡਿਊਟੀ ਵਿੱਚ ਇੱਕ ਰਿਕਾਰਡ ਤੋੜ ਕੰਮ ਕਰਕੇ ਦਿਖਾਇਆ ਹੈ ਚੰਦ ਤੱਕ ਵੀ ਸਾਡੀਆਂ ਬੀਬੀਆਂ ਔਰਤਾਂ ਪਹੁੰਚੀਆਂ ਸਾਡੇ ਮੁਲਕ ਦੀਆਂ ਇਸ ਲਈ ਅੱਜ ਮੈਂ ਇੰਨਾ ਹੀ ਕਹਿਣਾ ਹੈ ਕਿ ਆ ਸਾਰਾ ਕੁਝ ਸਾਡੀ ਪਾਰਟੀ ਨੇ ਜਿੰਨੇ ਵੀ ਹੈਗੇ ਅੰਗਨ ਵਾਲੀ ਨੇ ਹੋਰ ਨੇ ਉਹਨਾਂ ਸਾਰਿਆਂ ਵਿੱਚ ਅਸੀਂ ਥਾਂ-ਥਾਂ ਪੁਲਿਸ ਥਾਣੇ ਬਣਾ ਕੇ ਅਸੀਂ ਕਿਸ ਤਰੀਕੇ ਨਾਲ ਸੈਲਫ ਹੈਲਪ ਗਰੁੱਪ ਬਣਾ ਕੇ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਲੈ ਕੇ ਚੱਲੇ ਆ ਲੇਕਿਨ ਮੈਂ ਤੁਹਾਨੂੰ ਵੱਡੀਆਂ ਇੰਪੋਰਟੈਂਟ ਬਤਾਂ ਪੂਰਨ ਦੱਸੀਆਂ ਕਿ ਇਹਨਾਂ ਵੀ ਸ਼ੁਰੂਆਤ ਕਾਂਗਰਸ ਨੇ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਇੱਥੇ ਨਹੀਂ ਮੁੱਕ ਗਿਆ ਕੰਮ ਸਰਕਾਰ ਸਾਡੀ ਉੱਪਰ ਵੱਲ ਜਾਣੀ ਹੈ ਵੱਡੀਆਂ ਪ੍ਰਪੋਜ਼ਲਾਂ ਹੋਰ ਹੈ ਸਾਡੇ ਵੀ ਜਿਵੇਂ ਮੈਂ ਦੱਸ ਦਿਆਂ ਇਹਨਾਂ ਨੇ ਤਾਂ ਇੱਕ ਇੱਕ ਟਿਕਟ ਵੀ ਨਹੀਂ ਦਿੱਤੀ ਅਸੀਂ ਦੋ ਤਾਂ ਦਿੱਤੀਆਂ ਨਾ 13 ਦੇ ਵਿੱਚੋਂ ਆ ਕੇ ਆ ਹੁਣ ਆਉਣ ਵਾਲੀਆਂ ਸੈਬਲੀਆਂ ਆਉਣੀਆਂ ਏ ਜੇ ਰੱਬ ਨੇ ਸਾਹ ਦਿੱਤੇ ਨਾ ਇੰਦਰ ਵੀ ਸਾਡੇ ਕੋਲ ਐਸ ਸੀ ਦੀ ਬੀਬੀ ਬੈਠੀ ਇੰਦਰ ਹੀ ਬੈਠੀ ਹੈ ਅਸੀਂ ਬਾਅ ਕਾਇਦਾ ਇਹਦੇ ਵਿੱਚੋਂ 33% ਲੈ ਕੇ ਰਹਿਾਂਗੇ ਆ ਬੈਠੀਆਂ ਨੇ ਨਾ ਮਹਿਲਾ ਕਾਂਗਰਸ ਵਾਲੀਆਂ ਅੱਜ ਸੇਵਾ ਕਰਦੀਆਂ ਨੇ ਕਰਨਗੀਆਂ ਅੜ ਕੇ ਲੜ ਕੇ ਅਸੀਂ ਇਹ ਗੱਲਾਂ ਦੀ ਪਵਾਵਾਂਗੇ ਆਉਣ ਵਾਲੇ ਸਮੇਂ 'ਚ ਅੱਜ ਕਿਉਂਕਿ ਸਾਡੇ ਦੇਸ਼ ਨੂੰ ਖਤਰਾ ਸਾਡੇ ਸੰਵਿਧਾਨ ਨੂੰ ਖਤਰਾ ਸਾਡੀ ਸਾਰੀ ਜਿਹਨੂੰ ਕਹਿੰਦੇ ਡੈਮੋਕਰੇਸੀ ਨੂੰ ਖਤਮ ਕਰਨ ਲੱਗੇ ਵੇ ਆ ਉਹਨੂੰ ਅਸੀਂ ਬਚਾਉਣ ਵਾਸਤੇ ਹਮਖਿਆਲੀ ਪਾਰਟੀਆਂ ਨਾਲ ਖੜੇ ਆ ਸਾਡੇ ਲੋਕਲ ਮੁੱਦੇ ਹੈਗੇ ਆ ਲੋਕਲ ਡਿਫਰੈਂਸਸ ਹੈਗੇ ਨੇ ਪਰ ਅੱਜ ਅਸੀਂ ਵੱਡੀ ਗੱਲ ਵਾਸਤੇ ਬੱਲੇ ਡਰਾਈ ਵਾਸਤੇ ਸਾਰੇ ਇਕੱਠੇ ਹੋ ਕੇ ਲੱਗੇ ਪਿਆ ਇਹਨੂੰ ਪੂਰਾ ਕਰਨਾ ਹੈ ਇਹ ਕਹਿਣ ਲਈ ਤੁਹਾਡੇ ਕੋਲ ਹਾਜ਼ਰੀ ਲਵਾਉਣ ਲਈ ਬਤਨਵਾਦ ਕਰਨ ਵਾਸਤੇ ਆਈਆਂ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਕੁਝ ਪੁੱਛਣਾ ਚਾਹੋ ਨੇ ਜ਼ਰੂਰ ਪੁੱਛ ਸਕਦੇ ਆ ਤੁਸੀਂ ਵਧੀਆ ਇਹ ਜਿਹੜਾ ਨਸ਼ੇ ਦਾ ਵਾਕਿਆ ਹੀ ਹਰਤਾ ਮਾਤੇ ਕਿਵੇਂ ਸਾਡੇ ਨੌਜਵਾਨ ਪੰਜਾਬੀ ਨੌਜਵਾਨ ਦੇਖੋ ਸਾਰਾ ਪੁੱਛ ਸਾਨੂੰ ਕੱਲਾ ਆਏ ਨਹੀਂ ਕਿ ਨਸ਼ਾ ਛਡਾ ਦਿਓ ਅਸੀਂ ਨਸ਼ਾ ਕਿਉਂ ਲੈਂਦੇ ਆ ਜਾਂ ਗਲਤ ਪਾਸੇ ਲੜਕੇ ਕਿਉਂ ਪੈਂਦੇ ਆ ਜਦੋਂ ਉਹ ਡਿਪਰੈਸ਼ਨ ਚ ਕੋਈ ਕੰਮ ਨਹੀਂ ਕੋਈ ਜੋਬ ਨਹੀਂ ਕੋਈ ਕਿੱਤਾ ਨਹੀਂ ਕੋਈ ਹੋਰ ਨਹੀਂ ਵੱਡਾ ਉਸ ਪਾਸੇ ਭੱਜ ਜਾਂਦਾ ਅਸੀਂ ਸਾਡੀ ਪਾਰਟੀ ਕ੍ਰिएशन ਆਫ ਜੋਬਸ ਔਰ ਜਿਵੇਂ ਮੈਂ ਕਿਹਾ 33% 35% ਐਵੇਂ ਨਹੀਂ ਇਸ ਲਈ ਕਿ ਉਹਨਾਂ ਨੂੰ ਉੱਥੇ ਥਾਂ ਮਿਲੇ ਨੌਕਰੀਆਂ 'ਚ ਥਾਂ ਮਿਲੇ ਇਹ ਸਾਰਿਆਂ ਵਾਸਤੇ ਸੀ ਕੀਤਾ ਅਸੀਂ ਨਸ਼ੇ ਦੇ ਡਟ ਕੇ ਖਿਲਾਫ ਹਾਂ ਮੈਂ ਖੁਦ ਮinistr ਹੁੰਦੀ ਹੋਈ ਨੇ ਕਈ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਵਾਕਿਆ ਦਾ ਠੇਕੇ ਚਕਵਾਏ ਜਿਹੜੇ ਕਿ ਪਿੰਡਾਂ ਦੇ ਵਿੱਚ ਰੱਖੇ ਬੇ ਸੀਗੇ ਲੇਕਿਨ ਇਹਦੇ باوجود ਸਾਡੇ ਜਿਵੇਂ ਨਸ਼ੇ ਜਿਹੜੇ ਹੁਣ ਮਾੜੇ ਰਸ਼ੇ ਆ ਗਏ ਜਾਨਲੇਵਾ ਨਸ਼ੇ ਇੱਕ ਇੱਕ ਜਾਨ ਸ਼ਾਇਦ ਬਚਾਉਣ ਵਾਲੇ ਨਸ਼ੇ ਆ ਅਸੀਂ ਜਾਨਲੇਵਾ ਨਸ਼ੇ ਚਾਹੇ ਉਹ ਚਿੱਟਾ ਹੋਵੇ ਚਾਹੇ ਸਿੰਥੈਟਿਕ ਹੋਵੇ ਇਹਦੇ ਡਟ ਕੇ ਖਿਲਾਫ ਹਾਂ ਸਾਡੇ ਸਮੇਂ 'ਚ ਵੀ ਇੱਕ ਸਾਡੇ ਮੁਖੀਆ ਨੇ ਗਲਤੀ ਕੀਤੀ ਸੀ ਦਮਦਮਾ ਸਾਹਿਬ ਗੁੱਟਕਾ ਸਾਹਿਬ ਚੱਕ ਕੇ ਕਿਹਾ ਸੀ ਮੈਂ 4 ਹਫ਼ਤੇ ਚ ਬੰਦ ਕਰ ਦੂੰਗਾ ਮੈਨੂੰ ਵੀ ਨਾਲ ਖੜਾਉਣਾ ਚਾਹੁੰਦੇ ਸੀ ਮੈਂ ਡਿਪਟੀ ਸੀਐਮਸੀ ਮੈਂ ਨਾਲ ਨਹੀਂ ਖੜੀ ਤੁਹਾਡੇ ਕੋਲ ਫੋਟੋ ਅੱਜ ਵੀ ਪਈਆਂ ਹੋਣਗੀਆਂ ਲੇਕਿਨ ਉਹਨੂੰ ਲੋਕਾਂ ਨੇ ਵੀ ਸਜ਼ਾ ਦਿੱਤੀ ਉਹਨੂੰ ਉਸ ਸਾਢੇ 5ਵੇਂ ਤੱਕਤ ਨੇ ਵੀ ਸਜ਼ਾ ਦਿੱਤੀ ਅੱਜ ਉਹ ਕਿੱਥੇ ਬੈਠੇ ਐ ਦੇਖ ਲਿਆ ਤੁਸੀਂ ਜਾ ਕੇ ਕਰਨ ਵਾਲਿਆਂ ਨੂੰ ਇਸ ਲਈ ਸਾਡੀ ਪਾਰਟੀ ਡਟ ਕੇ ਦਸ਼ਿਆਂ ਦੇ ਵਾਸਤੇ ਪਰ ਅਸੀਂ ਡਰਾਮਾ じゃ ਨਹੀਂ ਕਰਦੇ ਛੁੜਾ ਦਿਓ ਮਰਦੇ ਫਿਰਦੇ ਐ ਕਹਿਤਾ ਪ੍ਰੈਕਟੀਕਲੀ ਸਾਡਾ ਇੱਕ ਤੌਰ ਭੈਣਾ ਬਤੌਰ ਮਾਮਾ ਸਾਡਾ ਫਰਜ਼ ਹੈ ਸਾਡੀ ਪਾਰਟੀ ਸਾਡੀ ਸੋਨੀਆ ਜੀ ਕਮਾਨ ਹੈ ਅਸੀਂ ਇਸ ਤੇ ਡਟ ਕੇ ਪੈਰਾ ਦੇਵਾਂਗੇ ਤੁਸੀਂ ਰੌਣ ਵਾਲੇ ਪਾਸੇ ਪੈਰ ਹੋ ਜੀ ਚਾਰ ਹਫ਼ਤੇ ਤੁਸੀਂ ਖੁਦ ਸੋਚੋ ਆ ਕੇ ਤੁਹਾਡੇ ਸਾਹਮਣੇ ਸੀ ਸੋਨੀ ਤੁਸੀਂ ਆਪ ਸੋਚੋ ਆ ਕੇ ਕਿਉਂ ਅਸੀਂ ਗਲਤ ਗੱਲ ਕਰੀਏ ਕਿਵੇਂ ਕਰਨ ਨੂੰ ਕੋਈ ਚਾਰ ਹਫ਼ਤੇ ਚ ਬੰਦ ਬੰਦਾ ਮੈਂ ਕਿਉਂ ਨਹੀਂ ਨਾਲ ਖੜੀ ਮੈਂ ਇਸੇ ਕਰਕੇ ਨਾਲ ਨਹੀਂ ਖੜੀ ਕਿ ਨਹੀਂ 4 ਹਫ਼ਤੇ ਤੋਂ ਅਸੀਂ ਕਹਿੰਦੇ ਹਾਂ ਕਿ ਬੰਦ ਕਰ ਦਿਆਂਗੇ ਭਾਵੇਂ ਅਸੀਂ ਉਹ ਜੇ ਰੂਲ ਬਣਾਏ ਕਾਂਗਰਸ ਪਾਰਟੀ ਵਿੱਚ ਨਸ਼ਾ ਵੇਚਣ ਵਾਲਿਆਂ ਦੀ ਜਾਇਦਾਦਾਂ ਜ਼ਬਤ ਕੀਤੀਆਂ ਜਾਣੀਆਂ ਅਸੀਂ ਬਣਾਏ ਉਹ ਨਸ਼ਾ ਰੋਕਣ ਵਾਸਤੇ ਬਣਾਏ ਸੀ ਨਾ ਲੇਕਿਨ 4 ਹਫ਼ਤੇ ਟਾਈਮ ਦੇਣਾ ਤੇ 4 ਹਫ਼ਤੇ ਵਿੱਚ ਫਿਰ ਕੁਝ ਹੋ ਵੀ ਨਹੀਂ ਸਕਿਆ ਕਰ ਵੀ ਨਹੀਂ ਸਕੇ ਤੇ ਸੌਂ ਖਾ ਰਹੇ ਆ ਉਹਦੇ ਦੇ ਖਿਲਾਫ ਮੈਂ ਦਾ ਸ਼ਖਲਾਤ ਅੱਜ ਇਹ ਵੀ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਉੱਥੋਂ ਦੇਖੋ ਜੇ ਪੈਸਾ ਨਾ ਜੂ ਫਲਾਣੇ ਦਾ ਪੈਸਾ ਨਾ ਜੂ ਦਾ ਪਹਿਲੇ 8000 ਨਹੀਂ ਦੇਵਾਂਗੇ ਕਿ ਕਿਹਜਾਰ ਆ ਦੇਤੀ ਪੈਨਸ਼ਨ 1 ਇੱਕ ਹਜ਼ਾਰ ਕੋਰਾ ਝੂਠ ਹੁਣ ਤੇ ਕੰਪੀਟੀਸ਼ਨ ਹੈ ਦੇਖੋ ਇੱਕ ਤਾਂ ਸਰਕਾਰ ਉੱਪਰਲੀ ਹੈ ਇੱਕ ਥੱਲੇ ਵਾਲੀ ਹੈ ਬੜੇ ਮੀਆਂ ਤੋਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ ਇਹ ਦੋਨੋਂ ਬੈਠੇ ਵਾਦੇ ਕਰਨਾਂ ਚ ਗਰੰਟੀਆਂ ਫਲਾਰਨੀਆਂ ਗਰੰਟੀਆਂ ਦੇ ਲਫਜ਼ੀ ਨਵੇਂ ਲੈ ਕੇ ਆਏ ਨੇ ਮੈਂ ਤਾਂ ਇਹ ਵੀ ਮੰਗ ਕਰਦੀਆਂ ਅਵਦੀ ਪਾਰਟੀ ਤੋਂ ਵੀ ਤੋਂ ਉੱਥੋਂ ਵੀ ਸਾਰਿਆਂ ਤੁਸੀਂ ਜਰੀਏ ਕਰਾਂਗੇ ਸਰਕਾਰਾਂ ਤੋਂ ਮੰਗ ਕੇ ਗਰੰਟੀ ਦਾ ਇੱਕ ਨਾਂ ਨਾ ਰੱਖਿਆ ਜਾਵੇ ਗਰੰਟੀ ਨੂੰ ਲੀਗਲ ਪੋਜੀਸ਼ਨ ਦਿੱਤੀ ਜਾਵੇ ਜੇ ਕੋਈ ਵਿਅਕਤੀਗਤ ਗਰੰਟੀ ਕਰਦਾ ਜਿਵੇਂ ਕਹਿੰਦਾ મોદી ਗਰੰਟੀ ਕੇਜਰੀਵਾਲ ਗਰੰਟੀ ਕਿਰ ਤਾਂ ਨਿੱਜੀ ਉਹਨਾਂ ਤੋਂ ਪੂਰਾ ਕਰਾਇਆ ਜਾਵੇ ਜੋ ਪੂਰਾ ਨਹੀਂ ਕਰਦੇ ਗਰੰਟੀ ਮੀਨਸ ਗਰੰਟੀ ਆਪਾਂ ਸਬਾਨ ਲੈਣ ਜਾਂਦੇ ਆ ਗਰੰਟੀ ਹੁੰਦੀ ਹੈ ਤੇ ਜੇ ਕੋਈ ਪਾਰਟੀ ਕਰਦੀ ਉਹ ਪਾਰਟੀ ਪੂਰੀ ਕਰੇ ਇਹ ਲੋਕਾਂ ਦਾ ਤਾਂ ਹੀ ਵਿਸ਼ਵਾਸ ਗਿਆ ਕਿ ਅਸੀਂ ਝੂਠ ਬੋਲਦੇ ਆ ਤੇ ਇਸ ਕਰਕੇ ਨਾ ਤਾਂ ਇਹਨਾਂ ਨੇ ਕੀਤੀ ਹੈ ਕੇਜਰੀਵਾਲ ਜੀ ਉਹਨਾਂ ਨੇ ਅੱਜ ਮੈਂ ਤਾਂ ਆਪੇ ਕਹਿੰਦੀ ਆ ਮੈਂ ਨਹੀਂ ਕਹਿੰਦੀ ਕਿਸੇ ਦੇ ਬਾਰੇ ਕੋਈ ਮਾੜਾ ਸੋਚਾਂ ਆਪੀ ਰੱਬ سزا ਦੇ ਰਿਹਾ ਤੁਸੀਂ ਨਸ਼ਾ ਬਚਾਓ ਕਹਿੰਦੇ ਬੰਦ ਕਰਨਗੇ ਉਹ ਨਸ਼ਾ ਵਿੱਚ ਹੀ ਅੰਦਰ ਬੈਠੇ ਆ ਇਹਦਾ ਬਚਾਰੀ ਦਾ ਰਹਿ ਗਿਆ ਵਿੱਚ ਕੋ ਬਾਈ ਇਹ ਨਹੀਂ ਕਹਿ ਸਕਦੇ ਆ ਆਈ ਕਾਂਟ ਸੇ ਕਿਸੇ ਤਰ੍ਹਾਂ ਤੇ ਪਿੰਪੁਆਇੰਟ ਕਰਕੇ ਕਹਾਂ ਕਿ ਸਾਡੀਆਂ ਔਰਤਾ ਵਿੱਚ ਹੈ ਹੀ ਨਹੀਂ ਕੋਈ ਬ੍ਰਾਈ ਹੁੰਦੀ ਹੈ ਬ੍ਰਾਈ ਦੇ ਕੰਮ ਵਿੱਚ ਕਿਸੇ ਤਰ੍ਹਾਂ ਦੀ ਬ੍ਰਾਈ ਵਿੱਚ ਲੇਕਿਨ ਜ਼ਿਆਦਾਤਰ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ ਜ਼ਿਆਦਾਤਰ ਮੇਲ ਤੇ ਵਿੱਚ ਕਈ ਥਾਂ ਤੇ ਫੀਮੇਲ ਵੀ ਹੁੰਦੀਆਂ ਸਮਝਦੇ ਆ ਮੈਂ ਕਹਿੰਦੀ ਫੀਮੇਲ ਹੋਵੇ ਕੱਲੀ ਮੈਂ ਪ੍ਰਸੰਸਾ ਕਰਨ ਲਈ ਨਹੀਂ ਖੜੀ ਹੋਈ ਮੈਂ ਇਸ ਵਕਤ ਤੇ ਵੀ ਕਹਿੰਨੀ ਆ ਕਿ ਚਾਹੇ ਫੀਮੇਲ ਹੋਵੇ ਚਾਹੇ ਮੇਲ ਹੋਵੇ ਜਿਹੜਾ ਕੋਈ ਐਂਟੀ ਸੋਸ਼ਲ ਕ੍ਰਾਈਮ ਚਾਹੇ ਉਹ ਨਸ਼ੇ ਦਾ ਚਾਹ ਕਾਸਿਦ ਹੈ ਉਹਨੂੰ ਸ਼ਾਇਦ ਹੁੰਦਾ ਅਸੀਂ ਡਟ ਕੇ ਉਸ ਦੇ ਖਿਲਾਫ ਜਸਵੰਤ ਕਾਲ ਕਾਲਸ ਬੰਗਲਾ ਤੋਂ ਮੈਂ 87 87 ਕਾਲਾ ਨਹੀਂ ਪੜ ਗਿਆ ਹਾਂ ਤਾਂ ਕਿ ਇਹ ਦੇ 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 ਆ ਜਿਹੜੇ ਹੈਗੇ ਮੈਂ ਕਿਹੜੇ ਆ ਕਿ ਉਹਨੇ 8 ਐਮਪੀ ਪੇਜੀ ਅਤੇ 13 ਐਮਪੀ ਹੈਗੇ ਐਚੀ ਵਾਲੇ ਮਾਰ ਨਾਲ ਦਿੱਤਾ ਇਹਨਾਂ ਨੇ ਆਮ ਆਦਮੀ ਪਾਰਟੀਸ਼ਨs ਕਾਲਾ ਬੜਾ ਸੀ ਕਿਹਦੇ ਦਿੱਤੇ ਇਹਨਾਂ ਨੂੰ ਦੱਸੋ ਮੈਨੂੰ ਸਰ ਤੁਸੀਂ ਬਹੁਤ ਕੋਈ ਦਾ ਜ਼ਿਕਰ ਕੀਤਾ ਕਿ ਤਾਂ ਕਿ ਬਾਹਰ ਪਾਨੀ ਦੀ ਧਾਰ ਨਹੀਂ ਆਮ ਆਦਮੀ ਪਾਰਟੀ ਨੇ ਲਾ ਦਿੱਤਾ ਇੱਕ ਇੱਕ ਹਜ਼ਾਰ ਕੀ ਰੇਟ ਦੀ ਗੱਲ ਕੀਤੀ ਤੁਸੀਂ ਵੀ ਆਪਣੇ ਨਾਗੀਆਂ ਦੇ ਵਿੱਚ 1 ਲੱਖ ਪ੍ਰਤੀ ਸਾਤ ਮੌਤਮ ਦੇਵੀ ਦੀ ਗੱਲ ਕਰ ਰਹੇ ਹੋ ਫਿਰ ਕਿੱਥੇ ਲੈ ਕੇ ਜਾਣਾ ਨਹੀਂ ਅਸੀਂ ਦਿੱਤਾ ਹੈ ਅਸੀਂ ਤਾਂ ਨਹੀਂ ਦੇਵਾਂਗੇ ਨਹੀਂ ਅਦੇ ਤਹਿਮਾ ਹਿਮਾਚਲ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਮੈਂ ਦੋ ਸਟੇਟਾਂ ਦਾ ਕੰਪੈਰੀਜ਼ਨ ਕੀਤਾ ਹੈ ਇਹਨਾਂ ਨੇ ਹਜ਼ਾਰ ਕਿਆ ਪੰਜਾਬ ਚ ਦੇਵਾਂਗੇ ਦਿੱਤਾ ਨਹੀਂ ਅੱਜ ਬਾਪੇ ਦਾ 32 ਮਹੀਨੇ ਹੋ ਗਏ ਆ ਅਸੀਂ ਹਿਮਾਚਲ ਚ ਕਿਆ ਦੇਵਾਂਗੇ 1500 ਤੇ ਮਿਲ ਰਿਹਾ ਅੱਜ ਜਿਹੜਾ ਬੰਦਾ ਕੁਝ ਕਰਕੇ ਦਿਖਾ ਰਿਹਾ ਉਹ ਤੇ ਯਕੀਨਤਾ ਕਰਨਾ ਪਊਗਾ ਤੁਹਾਨੂੰ ਪੰਜੇ ਕੁਲਾ ਰਲਾ ਨਹੀਂ ਸਕਦੇ ਇਹੀ ਮੈਂ ਤਾਂ ਹੀ ਗੱਲ ਵਾਲਾ ਸ਼ੁਰੂ ਦੇ ਵਿੱਚ ਕਹੀ ਸੀ ਕਿ ਕਹਿੰਦੇ ਬਹੁਤ ਨੇ ਕਰਦਿਆ ਪੂਰਾ ਕੌਣ ਕੌਣ ਹੈ ਇਹ ਤੁਸੀਂ ਮੀਡੀਆ ਨੇ ਦੇਖਣਾ ਸਾਨੂੰ ਪਿੰਪੁਆਇੰਟ ਕਰਿਓ असि हर हाल पीछे तो करा करा इस तू अलावा भी करा इसे जवाब हमने मेरे गल कर रहे इस तुम दिखते हैं राहुल जी ने ये बहुत साफ कहा है कि जो कॉरपोरेट का कर्जा 16 लाख करोड़ अर्थव्यवस्था के में वो पैसा पहुंचे ये नहीं कि केवल कॉरपोरेट को तो 16 लाख करोड़ रुपए देकर हमने कर्जा माफ कर दिया उससे तो देश में किसी को कोई फायदा नहीं होगा Benchro, इस था। था, मैं इस लिए? करके कह रही हूँ। दो इशू है एक इशू है देश बचा संविधान बचा जिमेंट सारे असठे है लेकिन कुछ स्टेटा जिम्मे स्पैशली पार्टीकुलर तुम पाप की गल करते हो देर आर सो मैनी डिफरेंसल इशू है ਲੇਕਿਨ ਸਾਡੇ ਇੱਥੇ ਚਾਹੇ ਉਹਨਾਂ ਦੇ ਜਿੱਤ ਕੇ ਜਾਂਦੇ ਤੇ ਸਾਡੇ ਜਿੱਤ ਕੇ ਜਾਂਦੇ ਆ ਉੱਥੇ ਜਾ ਕੇ ਜਿਹੜਾ ਉਹਨਾਂ ਨੈਸ਼ਨਲ ਲੈਵਲ ਤੇ ਸਾਡੇ ਨਾਲ ਹਾਂ ਭਰੀ ਹੈ ਖੜੀ ਹੈ ਪਾਰਟੀ ਉਹਨਾਂ ਦੀ ਉਸ ਪਾਸੇ ਉਹ ਬੀਜੇਪੀ ਵਾਲੇ ਜਿਹੜੇ ਹੈਗੇ ਆ ਉਹਨਾਂ ਨਾਲ ਦੀ ਉਹ ਕਾਂਗਰਸ ਨਾਲ ਹੋਣਗੇ ਇੱਥੇ ਜਿਵੇਂ ਹੈਗੇ ਨੇ ਸਾਡੇ ਇਹ ਸਾਡੇ ਮਾਮਲੇ ਆ ਜੋ ਕੁਝ ਹੋਰ ਕਰ ਰਹੇ ਆ ਉਹਦੇ ਤੇ ਅਸੀਂ ਆਪੋਜੀਸ਼ਨ ਪਾਰਟੀਆਂ ਸਾਡਾ ਕੁਝ ਕਰਨਾ ਪੈਂਦਾ ਫਰਜ਼ ਅਗਰ ਮੈਂ ਤਾਂ ਸਮਝਦੀ ਆ ਕਿ ਛੇ ਹਾਲਾਤ ਬਣਾਉਣੇ ਚਾਹੀਦੇ ਸੀ ਅੱਛਾ ਵਾਤਾਵਰਨ ਬਣਾਉਣਾ ਚਾਹੀਦਾ ਸੀ ਤੁਹਾਨੂੰ ਯਾਦ ਹੋਊ ਕਿ ਮੈਂ ਬੋਲਦੀ ਨੇ ਕਿਹਾ ਕਿ ਮੈਂ ਵਿਧਾਨ ਸਭਾ ਦੇਖਣਾ ਦੇਖਣ ਨਹੀਂ ਜਾਂਦੀ ਉੱਥੇ ਇਹ ਬਾਤਾਂ ਪਰ ਨਹੀਂ ਪੈਦਾ ਕਰਨ ਚਾਹੀਦੀ ਸੀ ਇੱਥੇ ਮੈਂ ਰਜਿੰਦਰ ਕੌਰ ਦਾ ਹਜ਼ਾਰਾਂ ਰਜਿੰਦਰ ਕੌਰ ਆਉਣਗੇ ਆ ਸਵਾਲ ਇੱਕ ਕੁਰਸੀ ਤੇ ਇੱਕ ਸਟੇਟਸ ਦਾ ਹ ਇਹ ਸਾਨੂੰ ਜਿਹੜਾ ਮੇਨਟੇਨ ਕਰਕੇ ਰੱਖਣਾ ਪੈਂਦਾ ਹੈ ਚਾਹੇ ਉਹ ਉਹਦੀ ਪਹਿਲ ਸੀਐਮ ਹੀ ਕਰਦੇ ਹੁੰਦੇ ਆ ਸਾਡਾ ਉਹ ਜਿਹੜਾ ਹੈਗਾ ਕਿਰਕਰਾ ਹੋਇਆ ਜਿਹਦੇ ਕਰਕੇ ਸਾਡੇ ਡਿਫਰੈਂਸਸ ਆਫ ਕਾਫੀ ਬੰਦਿਆਂ ਚ ਆ ਗਿਆ ਜਿਹਦੇ ਕਰਕੇ ਪੰਜਾਬ ਚ ਨਹੀਂ ਹੋ ਸਕਿਆ ਲੇਕਿਨ ਲੜ ਰਹੇ ਆ ਲੜ ਕੇ ਚਾਹੇ ਐਸ ਪਾਸੇ ਦੀ ਆਉ ਚਾਹੇ ਐਸ ਪਾਸੇ ਦੀ ਉੱਥੇ ਨੈਸ਼ਨਲ ਪੱਧਰ ਤੇ ਜੋ ਹੈਗਾ ਉੱਥੇ ਸਬਰਤਨ ਰਹਿਣਾ ਹੀ ਰਹਿਣਾ ਹੈ ਖੜਨ ਨੂੰ ਧਿਆਨ ਵਿੱਚ ਬਿਆਸਰਾ ਮੈਂ ਤਾਂ ਕਹਿੰਦੀ ਆ ਵੀ ਸਾਡੇ ਕੋਲੇ ਜਿਹੜੇ ਸਾਨੂੰ ਛੱਡ ਕੇ ਬਾਕੇ ਸੀ ਉਹ ਵੀ ਵਾਪਸ ਆ ਗਏ ਤੇ ਅਜੇ ਆਉਣ ਵਾਲੇ ਦਿਨਾਂ ਦੇ ਦੇਖਿਓ ਆ ਕੇ ਆ ਕੇ ਦੇਖੀ ਹੁੰਦਾ ਹੈ ਕਹੇ ਕੌਣ-ਕੌਣ ਆਉਂਦੇ ਆ ਇਹ ਆਇਆ ਵੈਲਕਮ ਕਰਦੇ ਆ ਲੇਕਿਨ ਬਹੁਤ ਸਾਰੀ ਲੈਣ ਲੱਗੀ ਵੀ ਐ ਇੱਥੇ ਹੀ ਕਰਾਵਾਂਗੇ ਤੁਹਾਡੇ ਨਾਲ ਮੈਂ ਅੱਜ ਦਾ ਨਹੀਂ ਲੈਂਦੀ ਭਗਤ ਸਿੰਘ ਜੀ ਦਾ ਪਪੰਦੇ ਆ ਕਿ ਨਾਮ ਹੁੰਦੇ ਆ ਉਹਨਾਂ ਦੇ ਪਰਿਵਾਰ ਚੋਂ ਵੀ ਕੋਈ ਨਾ ਕੋਈ ਅਸੀਂ ਕਦੇ ਦਿਨਾਂ ਸ਼ਾਮਲ ਕਰਵਾ ਰਹੇ ਹਾਂ ਹੋ ਗਿਆ ਜੀ ਮੈਨੂੰ ਛੁੱਟੀ ਦਿਓਗੇ ਜੀ ਥੈਂਕ ਯੂ ਥੈਂਕ ਯੂ